BTV ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਜਾਣੀ ਗੁਰਜੀਤ ਸਿੰਘ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਡੇ ਨਾਲ ਇੱਕ ਵਾਰੀ ਫੇਰ ਨਵੀਆਂ ਗੱਲਾਂ, ਨਵੀਆਂ ਖਬਰਾਂ ਲੈ ਕੇ ਰੂਬਰੂ ਹੋਣ ਲੱਗਿਆ। ਹਰ ਵਾਰ ਦੀ ਤਰ੍ਹਾਂ ਮੇਰਾ ਸਾਥ ਦੇ ਰਹੇ ਨੇ ਪ੍ਰੋਫੈਸਰ ਅਸ਼ੋਕ ਅਚਿਤ ਜੀ। ਗੱਲਬਾਤ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਪ੍ਰੋਫੈਸਰ ਸਾਹਿਬ ਨੂੰ ਜੀ ਆਇਆਂ ਕਹਿੰਦੇ। ਪ੍ਰੋਫੈਸਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਤੇ ਮੇਰੇ ਵੱਲੋਂ ਵੀ BTV BROADCASTING ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ।
ਸਮਾਜ ਵਿੱਚ ਬਦਲਾਵ ਕਿਉਂ ਨਹੀਂ ਆਉਂਦਾ? ਗਰੀਬ ਜਿਹੜਾ ਹੈ ਉਹ ਹਿੰਮਤ ਨਹੀਂ ਰੱਖਦਾ ਤੇ ਜਿਹੜਾ ਵਿੱਚ ਵਾਲਾ ਹੈ ਉਹਦੇ ਕੋਲ ਟਾਈਮ ਹੀ ਨਹੀਂ ਹੈ ਤੇ ਜਿਹੜਾ ਅਮੀਰ ਹੈ ਉਹਨੂੰ ਕੋਈ ਜ਼ਰੂਰਤ ਹੀ ਨਹੀਂ ਹੈ।
ਬਿਲਕੁਲ ਤੁਸੀਂ ਸਹੀ ਕਿਹਾ। ਨਾਲੇ ਨਾ ਇੱਕ ਭਾਜੀ ਹੋਰ ਵੀ ਗੱਲ ਆ ਵੀ ਬਦਲਾਅ ਆਉਣਾ ਚਾਹੀਦਾ, ਹਰ ਕੋਈ ਕਹਿੰਦਾ, ਪਰ ਲਿਆਉਣਾ ਨਹੀਂ ਚਾਹੁੰਦਾ।
ਹੂੰ
ਸੋ ਤੁਸੀਂ ਸਹੀ ਕਿਹਾ ਵੀ ਜਿਹਦੇ ਕੋਲ ਪੈਸਾ ਆ ਉਹਨੂੰ ਬਦਲਾਅ ਲਿਆਉਣ ਦੀ ਕੀ ਲੋੜ ਆ, ਕਿਉਂਕਿ ਸਾਰੇ ਹੀ ਸਿਸਟਮ, ਸਾਰਾ ਹੀ ਜਿਹੜਾ ਤੰਤਰ ਆ ਉਹਦਾ ਆਪਣਾ ਹੈ। ਤੇ ਮਿਡਲ ਕਲਾਸ ਜਿਵੇਂ ਹਰ ਜਗ੍ਹਾ ਹੀ ਪਿਸਦਾ ਆ, ਉਹਦੇ ਕੋਲ ਤਾਂ ਟਾਈਮ ਹੀ ਹੈ ਨਹੀਂ ਆਪਣੀ ਡੇ ਟੂ ਡੇ ਜਿਹੜੀਆਂ ਜ਼ਰੂਰਤਾਂ ਵਾ ਪੂਰੀਆਂ ਕਰਨ ਨੂੰ, ਤੇ ਜਿਹੜਾ ਗਰੀਬ ਆ ਉਹਦੇ ਲਈ ਕੋਈ ਬਦਲਾਅ ਦਾ ਕੋਈ ਮਾਇਨਾ ਹੀ ਨਹੀਂ ਹੈਗਾ।
ਹੂੰ
ਸੋ ਇਸ ਲਈ ਇਹ ਬਦਲਾਅ ਜਿਹੜੇ ਆ ਲਿਆਣੇ ਪੈਂਦੇ ਆ, ਆਪ ਲਿਆਣੇ ਪੈਣੇ ਆ। ਲਿਆਉਣ ਨੂੰ ਗਰੀਬ ਵੀ ਲਿਆ ਸਕਦਾ, ਮਿਡਲ ਕਲਾਸ ਵੀ ਲਿਆ ਸਕਦਾ, ਬਟ ਹਮੇਸ਼ਾ ਹੀ ਆਪਾਂ ਕਹਿੰਦੇ ਆ ਵੀ ਕੋਈ ਸੂਰਮਾ ਆਵੇ, ਕੋਈ ਭਗਤ ਸਿੰਘ ਆਵੇ, ਕੋਈ ਰਾਜਗੁਰੂ ਸੁਖਦੇਵ ਆਣ, ਪਰ ਸਾਡੇ ਘਰ ਨਹੀਂ।
ਜੇ ਕਿਤੇ ਕਲਗੀਧਰ ਪਿਤਾ ਪਿਛੜੀਆਂ ਹੋਈਆਂ ਕੌਮਾਂ ਨੂੰ ਨਾਲ ਨਾ ਲੈ ਕੇ ਚੱਲਦੇ ਤੇ ਅੱਜ ਕਿਰਪਾਨ ਕਿਸੇ ਨੂੰ ਲੱਭਿਆ ਨਹੀਂ ਸੀ ਲੱਭਣੀ। ਇਹ ਉਹਨਾਂ ਨੇ ਬਹੁਤ ਵੱਡੀ ਕ੍ਰਾਂਤੀ ਲਿਆ ਕੇ ਦਿਖਾਈ ਆ।
ਬਿਲਕੁਲ ਜੀ, ਬਿਲਕੁਲ। ਉਹਨਾਂ ਨੇ ਰੀਅਲੀ ਬਦਲਾਅ ਲਿਆਂਦਾ ਆਪਣੇ ਘਰੋਂ, ਆਪਣੇ ਪਿਤਾ ਨੂੰ ਵਾਰਿਆ, ਮਾਤਾ ਨੂੰ, ਬੱਚਿਆਂ ਨੂੰ, ਖੁਦ ਨੂੰ।
ਹਾਂਜੀ,
ਤਾਂ ਉਹਨਾਂ ਨੇ ਅਸਲੀ ਬਦਲਾਅ ਲਿਆਂਦਾ ਸੀ। ਉਹਨਾਂ ਨੇ ਇਹ ਨਹੀਂ ਦੇਖਿਆ ਵੀ ਕੋਈ ਹੋਰ ਆਊਗਾ ਮੇਰੀ ਜਗ੍ਹਾ ਬਦਲਾਅ ਲਿਆਉਣ ਲਈ, ਜਿੱਦਾਂ ਅੱਜ ਕੱਲ੍ਹ ਦੇ ਸਿਆਸਤਦਾਨ ਕਹਿੰਦੇ ਆ ਵੀ ਤਿਆਰ ਹੋ ਜਾਓ ਕੁਰਬਾਨੀਆਂ ਲਈ। ਉਹਨਾਂ ਨੇ ਇੱਦਾਂ ਨਹੀਂ ਕਿਹਾ, ਉਹਨਾਂ ਨੇ ਕੁਰਬਾਨੀਆਂ ਆਪਣੀਆਂ ਦਿੱਤੀਆਂ। ਇੱਦਾਂ ਦਾ ਹੀ ਕੋਈ ਨਾ ਕੋਈ ਬਦਲਾਅ ਲਿਆਉਣਾ ਚਾਹੀਦਾ, ਆਪਣੇ ਤੋਂ ਸ਼ੁਰੂ ਕਰਨਾ ਚਾਹੀਦਾ।
ਬਿਲਕੁਲ ਜੀ। ਤੇ ਜੇ ਆਪਾਂ ਗੱਲ ਕਰੀਏ ਤੇ ਆਪਣੇ ਡਾਲਰ ਦੀ ਕੀ ਸਥਿਤੀ ਹੈਗੀ ਹੈ ਜੀ?
ਡਾਲਰ ਮੁੜ ਕੇ ਫਿਰ ਆ ਗਿਆ ਜੀ 72 ਦੇ ਗੇੜ 'ਚ,
ਤੇ ਆਪਣੇ ਪ੍ਰਾਈਮ ਮਿਨਿਸਟਰ ਵਾਪਸ ਆ ਗਏ ਨੇ ਅੱਜ?
ਨਾਲੇ ਸੈਂਟ ਤਾਂ ਘਟ ਗਿਆ।
ਵਾਪਸ ਆ ਗਿਆ।
ਤੇ ਡਾਲਰ ਜਿਹੜਾ ਜੀ ਇੱਕ ਕੈਨੇਡੀਅਨ ਡਾਲਰ ਅਮਰੀਕਾ ਦੇ ਉਹੀ 72 ਸੈਂਟ ਤੇ ਹੈ ਜੀ, ਤੇ ਇੱਕ ਇੰਡੀਅਨ ਰੂਪੀ ਤੇ ਕਨਵਰਟ ਕਰੀਏ ਤਾਂ 61 ਰੁਪਏ 26 ਪੈਸੇ, ਪਾਕਿਸਤਾਨ ਦੇ ਜੀ 203 ਰੁਪਏ ਤੇ 53 ਪੈਸੇ। ਤੇ ਜੇ ਮੈਂ ਗੋਲਡ ਦੀ ਗੱਲ ਕਰਾਂ ਜੀ ਤੇ ਇੱਕ ਔਂਸ ਜਿਹੜਾ $4817 ਤੇ 49 ਸੈਂਟ ਵਿੱਚ, ਤੇ ਚਾਂਦੀ ਜਿਹੜੀ ਹੈ 1 ਕਿਲੋ ਉਹ ਜੀ $1723 ਤੇ 76 ਸੈਂਟ ਵਿੱਚ ਆ। ਤੇ ਜਿਹੜਾ ਸੋਨੇ ਦੇ ਵਿੱਚ ਵੀ ਮੈਂ ਦੇਖਿਆ ਬੜਾ ਉਛਾਲ ਆ ਗਿਆ, ਦੇਖਦੇ ਦੇਖਦੇ ਹੀ ਇਹ ਦੁੱਗਣੇ ਤੱਕ ਪਹੁੰਚਣ ਲੱਗਾ ਜੀ ਮੇਰੇ ਦੇਖਦੇ ਦੇਖਦੇ ਹੀ, ਕਿਉਂਕਿ 2200-2300 ਦਾ ਸੀਗਾ ਜਦੋਂ ਮੈਂ ਖਰੀਦਣ ਲੱਗਾ ਸੀ, ਤੇ ਹੁਣ 4800 ਦਾ ਹੋ ਗਿਆ, ਤੇ ਹੁਣ 2200-2300 ਦਾ ਹੁਣ ਪਤਾ ਨਹੀਂ ਕਦੋਂ ਹੋਣਾ।
ਉਦੋਂ ਲੈ ਲੈਂਦੇ ਚੰਗੇ ਰਹਿੰਦੇ।
ਚੱਲ ਉਹੀ ਨਾ, ਜੋ ਇਹਦਾ ਕਹਿੰਦੇ ਅੱਜ ਅਬ ਪਛਤਾਏ ਕਿਆ ਹੋਤ, ਚਿੜੀਆ ਚੁੱਗ ਗਈ ਖੇਤ।
ਯਾਨੀ ਅੱਜ ਤੋਂ 20 ਸਾਲ ਬਾਅਦ ਕਹੋਗੇ ਜੋ ਅੱਜ ਰੇਟ ਹੈ ਇਹ ਉਦੋਂ ਲੈ ਲੈਂਦੇ ਤਾਂ ਚੰਗੇ ਰਹਿੰਦੇ, ਤਾਂ ਚੰਗੇ ਰਹਿੰਦੇ।
ਉਦੋਂ ਲੈ ਲੈਂਦੇ 4800 ਦਾ ਲੈ ਲੈਂਦੇ ਨਾ। ਹਾਂਜੀ ਹਾਂਜੀ ਹਾਂਜੀ, ਬਿਲਕੁਲ। ਇਹ ਕਈ ਵਾਰ ਇਦਾਂ ਲੱਗਦਾ ਨਾ, ਜਦੋਂ ਇਹ 1000 ਦਾ ਸੀਗਾ ਉਦੋਂ ਕਹਿੰਦੇ ਨਹੀਂ ਨਹੀਂ 1000 ਮਹਿੰਗਾ ਆ, ਫਿਰ ਜਦੋਂ 2000 ਦਾ ਹੋ ਗਿਆ ਲੱਗਿਆ।
ਅੱਜ ਸੋਚਦੇ ਆ 2-4 ਮਹੀਨੇ ਕੁਛ ਨਾ ਖਾਂਦੇ, ਇਹੀ ਲੈ ਲੈਂਦੇ।
ਚਲੋ ਚਲੋ ਠੀਕ ਹੈ ਜੀ, ਫਿਰ ਵੀ ਚਲੋ ਕਹਿੰਦੇ ਭੱਟ ਪਿਆ ਸੋਨਾ ਜੋ ਕੰਨਾਂ ਨੂੰ ਖਾਵੇ, ਖੁਸ਼ ਰਹਿਣਾ ਚਾਹੀਦਾ।
ਹੋਰ ਖਰਚੇ ਰੋਕ ਕੇ।
ਤੇ ਸੋਨਾ ਤਾਂ ਚਲੋ ਕੋਈ ਗੱਲ ਨਹੀਂ ਜੀ, ਜ਼ਿੰਦਗੀ ਜਿਹੜੀ ਰੱਬ ਨੇ ਦਿੱਤੀ ਹੈ ਸੋਨੇ ਤੋਂ ਵੀ ਉੱਪਰ ਹੈ ਜੀ।
ਬਿਲਕੁਲ ਜੀ। ਤੇ ਆਪਾਂ ਗੱਲ ਕਰਦੇ ਹਾਂ ਜਿਹੜਾ Edmonton ਦਾ ਨਾਰਥ ਈਸਟ ਏਰੀਆ ਹੈਗਾ ਆ, 50 ਸਟਰੀਟ ਤੇ 131st avenue ਤੇ ਉੱਥੇ ਇੱਕ ਘਰ ਨੂੰ ਇਵੈਕੂਏਟ ਕਰਵਾਇਆ ਗਿਆ ਸੀਗਾ ਜੀ।
ਹਾਂਜੀ
ਹੁਣ ਉੱਥੇ ਕੀ ਸਥਿਤੀ ਹੈ?
ਬਿਲਕੁਲ ਜੀ, ਇੱਕ ਕੰਪਲੈਕਸ ਸੀਗਾ, ਇੱਕ ਘਰ ਉਹਨਾਂ ਨੂੰ ਇੱਕ ਲੱਗਿਆ ਸੀ ਪੁਲਿਸ ਨੂੰ ਵੀ ਉਹਦੇ ਵਿੱਚ ਕਿਸੇ ਇੱਕ ਘਰ ਦੇ ਵਿੱਚ ਐਕਸਪਲੋਸਿਵ ਜਿਹੜੇ ਮਟੀਰੀਅਲ ਨੇ, ਉਹਨਾਂ ਨੇ ਕੀ ਕੀਤਾ, ਪੂਰਾ ਇੱਕ ਟਾਊਨ ਹਾਊਸ ਕੰਪਲੈਕਸ ਸੀਗਾ, 46 ਘਰ ਸੀਗੇ, ਉਹ ਖਾਲੀ ਕਰਾ ਲਏ ਸੀ।
ਹੂੰ ਹੂੰ
ਤੇ ਪਰ ਜਦੋਂ ਪੂਰੀ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਉੱਥੇ ਉਹਨਾਂ ਨੂੰ ਪਾਇਆ ਵੀ ਜਿਹੜਾ ਉਹ ਮਟੀਰੀਅਲ ਸੀਗਾ ਉਹ ਐਕਸਪਲੋਸਿਵ ਨਹੀਂ ਆ, ਮਤਲਬ ਹਾਰਮਫੁਲ ਨਹੀਂ ਆ, ਤੇ ਉਹਨਾਂ ਨੇ ਹੁਣ ਇਹ ਕਹਿਤਾ ਵੀ ਇਹ ਸੇਫ ਆ ਤੇ ਸਾਰੇ ਲੋਕ ਜਿਹੜੇ ਆਪਣੇ ਘਰਾਂ 'ਚ ਵਾਪਸ ਜਾ ਸਕਦੇ। ਸੋ ਉਹਨਾਂ ਨੂੰ ਮਤਲਬ ਕੋਈ ਖਬਰ ਮਿਲੀ ਸੀ, ਹੋ ਸਕਦਾ ਕਈ ਵਾਰੀ ਕਿਸੇ ਮਟੀਰੀਅਲ ਨੂੰ ਦੇਖ ਕੇ ਆਪਾਂ ਨਹੀਂ ਅੰਦਾਜ਼ਾ ਲਾ ਸਕਦੇ ਵੀ ਇਹ ਹਾਰਮਫੁਲ ਹੈ ਜਾਂ ਨਹੀਂ ਹੈ, ਪਰ ਚਲੋ ਇੱਕ ਗੱਲ ਇਹ ਵਧੀਆ ਆ ਵੀ ਚਲੋ ਥੋੜ੍ਹਾ ਬਹੁਤਾ ਜੇ ਸ਼ੱਕ ਪਿਆ ਸੀ ਤੇ ਪੂਰੀ ਉਹਦੀ ਤਸੱਲੀ ਕਰ ਲਈ ਉਹਨਾਂ ਨੇ ਪਹਿਲਾਂ, ਤੇ ਉਸ ਤੋਂ ਬਾਅਦ ਹੁਣ ਉਹਨਾਂ ਨੇ ਕਿਹਾ ਵੀ ਤੁਸੀਂ ਵਾਪਸ ਜਾ ਸਕਦੇ ਹੋ।
ਬਿਲਕੁਲ, ਥੋੜ੍ਹਾ ਜਿਹਾ ਆਪਣਾ ਉੱਥੇ ਜਿਹੜੇ ਲੋਕ ਰਹਿੰਦੇ ਉਹਨਾਂ ਨੂੰ ਹੈਜ਼ਲ ਤਾਂ ਹੋਈ ਜ਼ਰੂਰ, ਬਟ ਵੱਡੀ ਘਟਨਾ ਤੋਂ, ਕੋਈ ਐਸੀ ਅਣਸੁਖਾਵੀਂ ਘਟਨਾ ਵਾਪਰਨ ਤੋਂ ਬਚਾ ਰਿਹਾ।
ਬਿਲਕੁਲ ਜੀ, ਉਹੀ ਨਾ ਕਹਿੰਦੇ ਨੇ ਪ੍ਰੀਵੈਂਸ਼ਨ ਬੈਟਰ then cure, ਵੀ ਅਗਰ ਬਾਅਦ ਵਿੱਚ ਇਲਾਜ ਕਰਨ ਦੇ ਨਾਲੋਂ ਜੇ ਪਹਿਲਾਂ ਹੀ ਪਰਹੇਜ਼ ਰੱਖ ਲਿਆ ਜਾਵੇ ਉਹ ਜ਼ਿਆਦਾ ਵਧੀਆ ਆ। ਤੋ ਇਹ ਹੀ ਇੱਥੇ ਇੱਕ ਮੁਲਕ ਦੇ ਮੈਨੂੰ ਵਧੀਆ ਵੀ ਲੱਗਦਾ ਵਾ ਵੀ ਆਪਾਂ ਜਿਹੜੀ ਕੋਈ ਵੀ ਗੱਲ ਜਿਹੜੀ ਫਿਊਚਰ ਵਿੱਚ ਵੱਡੀ ਹੋਣੀ ਹੋਈ ਉਹਨੂੰ ਪਹਿਲਾਂ ਹੀ ਫੜ ਲੈਂਦੇ ਆ, ਤੇ ਉਹ ਅੱਛੀ ਗੱਲ ਆ।
ਬਿਲਕੁਲ।
ਤੇ
ਤੇ ਅਗਲੀ ਖਬਰ ਵੀ ਇਸੇ ਤਰ੍ਹਾਂ ਹੈਗੀ ਆ, ਜਿਸ ਤਰ੍ਹਾਂ ਅਸੀਂ ਕਹਿੰਦੇ ਹਾਂ ਇੱਥੇ ਹਰ ਗੱਲ ਡਿਲੇ ਬਹੁਤ ਹੁੰਦੀ ਆ, ਤੇ ਉਹ ਆਪਾਂ ਗੱਲ ਕਰਦੇ ਆ ਪਿਛਲੇ ਸਾਲ ਇੱਕ Edmonton ਤੋਂ 3 ਮਿਲੀਅਨ ਡਾਲਰ ਦੀ ਡਰੱਗ ਫੜੀ ਗਈ ਸੀ ਤੇ ਇਨਵੈਸਟੀਗੇਸ਼ਨ ਚੱਲੀ ਲੰਬੀ, ਤੇ ਜਿਹੜੇ ਉਹ ਬੰਦੇ ਸੀ ਕਹਿੰਦੇ ਉਹਨਾਂ ਨੂੰ ਹੁਣ ਜਾ ਕੇ ਚਾਰਜ ਕੀਤਾ ਗਿਆ।
ਬਿਲਕੁਲ ਜੀ, ਇਹ ਜਿਹੜਾ ਆਪਣਾ ਸਿਸਟਮ ਹੈ ਨਾ, ਜਸਟਿਸ ਸਿਸਟਮ, ਇਸ ਕੰਮ ਤੇ ਚੱਲਦਾ ਵਾ ਵੀ ਭਾਈ ਜੇ ਲੱਖਾਂ ਭਾਵੇਂ ਹਜ਼ਾਰਾਂ ਹੀ ਜਿਹੜੇ ਨਾ ਗੁਨੇਗਾਰ ਭਾਵੇਂ ਛੁੱਟ ਸਕਣ, ਪਰ ਇਹ ਕਿਸੇ ਬੇਗੁਨਾਹ ਨੂੰ ਨਹੀਂ ਸਜ਼ਾ ਹੋਣੀ ਚਾਹੀਦੀ।
ਹਾਂਜੀ
ਸੋ ਕਹਿਣ ਦਾ ਮਤਲਬ ਜਦ ਤੱਕ ਪੂਰੀ ਤਰ੍ਹਾਂ ਸਬੂਤ ਨਹੀਂ ਮਿਲਦੇ ਉਦੋਂ ਤੱਕ ਨਹੀਂ ਹੁੰਦਾ। ਇਹ ਨਹੀਂ ਹੈਗਾ ਵੀ ਮਾਰ ਕੁਟਾ ਕੇ ਹਾਂ ਹਾਂ ਬੋਲ ਬਈ ਟੀਵੀ ਨਿਕਲਿਆ ਸੀ ਨਿਕਲਿਆ, ਉੱਦਾਂ ਦਾ ਕੰਮ ਨਹੀਂ ਕਰਦੇ।
ਬਿਲਕੁਲ।
ਸੋ ਇਹ ਆਈ ਖਬਰ ਬਿਲਕੁਲ ਜੀ, ਇਹ ਪਿਛਲੇ ਸਾਲ 2024 ਦੀ ਗੱਲ ਆ, ਜਿੱਥੇ ਕਿ 3 ਮਿਲੀਅਨ ਤੋਂ ਵੀ ਜ਼ਿਆਦਾ ਦੇ ਜਿਹੜੀ ਡਰੱਗ ਵਿੱਚ ਕੋਕੇਨ ਸੀਗੇ, ਹੋਰ ਡਰੱਗ ਵੀ ਸੀਗੀਆਂ, ਇਹ ਮਿਲੀਆਂ ਸੀ। ਤੇ ਜੇ ਸਸਪੈਕਟ ਜਿਹੜੇ ਆ ਜੀ, ਇਹਦੇ ਵਿੱਚ ਟੋਟਲ 5 ਸਸਪੈਕਟ ਸੀਗੇ ਜਿਨ੍ਹਾਂ ਨੂੰ 21 ਅਪ੍ਰੈਲ ਨੂੰ ਉਹਨਾਂ ਨੇ ਕਰ ਦਿੱਤਾ ਵਾ ਵੀ ਇਹ ਹੁਣ ਚਾਰਜ ਹੋ ਗਏ ਨੇ। ਤੇ ਹੁਣ ਕੀ ਇਹਦੇ ਵਿੱਚ ਟੋਟਲ ਕਹਿੰਦੇ ਜੀ 30 ਅਪ੍ਰੈਲ 2024 ਨੂੰ ਜੀ 27 ਕਿਲੋਗ੍ਰਾਮ ਕੋਕੇਨ ਮਿਲੀ ਸੀ ਜਿਹਦੇ ਵਿੱਚ, ਤੇ ਹੁਣ ਇਹਨਾਂ ਨੂੰ 22 ਮਈ ਨੂੰ ਤੇ ਕੋਰਟ ਵਿੱਚ ਪੇਸ਼ ਕੀਤਾ ਜਾਊਗਾ।
ਹੂੰ
ਤੇ ਟੋਟਲ ਜਿਹੜੇ ਬੰਦੇ ਨੇ 5, ਉਹ 22 ਸਾਲ ਤੋਂ ਲੈ ਕੇ 35 ਸਾਲ ਤੱਕ ਦੇ ਬੰਦੇ, ਮਤਲਬ ਨੌਜਵਾਨ ਨੇ ਸਾਰੇ। ਸੋ ਹੁਣ ਉਹਨਾਂ ਨੂੰ ਚਾਰਜ ਲੱਗ ਗਏ ਨੇ, ਕਹਿਣ ਦਾ ਮਤਲਬ ਉਹਨਾਂ ਦੇ ਖਿਲਾਫ ਜਿਹੜੇ ਸਬੂਤ ਸੀਗੇ ਉਹ ਪੁਖਤਾ ਹੋ ਗਏ ਨੇ, ਤੇ ਹੁਣ ਉਹਨਾਂ ਨੂੰ 22 ਮਈ ਤੇ ਕੋਰਟ ਵਿੱਚ ਪੇਸ਼ ਕੀਤਾ ਜਾਊਗਾ। ਤੇ ਅੱਗੇ ਦੇਖਦੇ ਹਾਂ ਵੀ ਉਹਨਾਂ ਨੂੰ ਕਿੰਨੀਆਂ ਸਜ਼ਾਵਾਂ ਜਾਂ ਕਦੋਂ ਹੁੰਦੀਆਂ, ਪਰ ਜਿਹੜੀ ਇਹ ਇੱਥੇ ਤੱਕ ਪਹੁੰਚ ਗਈ ਹੈ 3 ਮਿਲੀਅਨ ਡਾਲਰ ਦੀ। ਦੇਖ ਲਓ, ਇਹ ਕਹਿੰਦੇ ਇੱਕ ਰੈਕੋਰਡ ਸੀਗਾ ਵੀ ਜਿਹੜਾ ਕਿ ਇੰਨੇ ਇਕੱਠੀ ਇੱਕ ਜਗ੍ਹਾ ਜਿਹੜੀ ਡਰੱਗ ਜਿਹੜਾ ਕੋਕੇਨ ਮਿਲੀ।
ਹੂੰ ਹੂੰ ਤੇ ਜਿਹੜੀ ਅਗਲੀ ਖਬਰ ਆ ਜੀ, ਮੈਨੂੰ ਸਮਝ ਨਹੀਂ ਆਉਂਦਾ ਇਹਨੂੰ ਮੈਂ ਛੱਡ ਸਕਦਾ ਨਹੀਂ ਹੈਗਾ, ਬਟ ਬੜੀ ਨਮੋਸ਼ੀ ਵਾਲੀ ਖਬਰ ਆ ਇਹ, ਕਿਉਂਕਿ ਹਮੇਸ਼ਾ ਪੰਜਾਬੀਆਂ ਨੇ ਆਪਣਾ ਨਾਂ ਹੀ ਉੱਚਾ ਕੀਤਾ, ਬਟ ਆਹ ਖਬਰ ਨੂੰ ਪੜ੍ਹਦੇ ਆ ਮੈਨੂੰ ਸਮਝ ਨਹੀਂ ਆ ਰਹੀ ਮੈਂ ਇਹਨੂੰ ਗੱਲ ਕਿੱਥੋਂ ਸ਼ੁਰੂ ਕਰਾਂ ਤੇ ਕਿੱਦਾਂ ਆਪਣੇ ਦਰਸ਼ਕਾਂ ਤੱਕ ਇਹਨੂੰ ਲੈ ਕੇ ਜਾਵਾਂ, ਬਟ ਖਬਰ ਨਸ਼ਰ ਹੋਈ ਆ ਤੇ ਕਰਨੀ ਪੈਣੀ ਆ। ਸਾਊਥ Edmonton ਦੇ ਚਾਰਲਸਵਰਥ ਏਰੀਏ ਦੇ ਵਿੱਚ ਇੱਕ ਪੰਜਾਬੀ ਨੌਜਵਾਨ ਵੱਲੋਂ ਸੈਕਸੁਅਲ ਅਸਾਲਟ ਕੀਤਾ ਗਿਆ ਜੀ, ਤੇ ਜਿਹੜਾ ਸੋਹਣਾ ਗੱਭਰੂ ਆ ਉਹਦੀ ਫੋਟੋ ਵੀ ਜਾਰੀ ਹੋਈ ਆ ਤੇ ਕੁੰਡੀਆਂ ਮੁੱਛਾਂ ਨੇ ਤੇ ਗੁਲਾਬੀ ਰੰਗ ਦੀ ਉਹਨੇ ਆਪਣੀ ਛੋਟੀ ਜਿਹੀ ਪੱਗ ਬੰਨੀ ਹੋਈ ਆ। ਤੇ ਕੀ ਪੂਰੀ ਖਬਰ ਆ ਜੀ, ਕੀ ਹੋਇਆ ਇਹ?
ਇਹ ਜੀ ਜਿਹੜਾ ਤੁਸੀਂ ਪਹਿਲੇ ਹੀ ਕਿਹਾ ਜੀ ਨਾ ਬਦਨਾਮ, ਇਹ ਕਈ ਵੇਲੇ ਲੋਕ ਇਦਾਂ ਨਹੀਂ ਹੁੰਦਾ ਵੀ ਨਾਮ ਹੋ ਬਦਨਾਮ ਹੋਏ ਤਾਂ ਕਿਆ ਹੁਆ, ਬਦਨਾਮ ਮੇ ਨਾਮ ਵੀ ਹੁੰਦਾ।
ਹੂੰ
ਸੋ ਇਦਾਂ ਹੀ ਆ ਜੀ। ਦੇਖੋ ਜੀ, ਆਪਾਂ ਇਹ ਬਦਨਾਮੀ ਵਾਲੀ ਗੱਲ ਉਦੋਂ ਜ਼ਿਆਦਾ ਆ ਜਾਂਦੀ ਹੈ ਵੀ ਜਦੋਂ ਉਹ ਕੋਈ ਸਾਡੀ ਕਮਿਊਨਿਟੀ ਦਾ ਪਛਾਣ 'ਚ ਆ ਜਾਂਦਾ ਨਾ, ਬਿਲਕੁਲ ਹੀ ਮਤਲਬ ਜਿੱਥੋਂ ਦੂਰ ਦੇਖ ਕੇ ਪਤਾ ਲੱਗਦਾ ਵੀ ਹੈ ਨਾ ਵੀ ਇਹ ਪੰਜਾਬੀ ਨੌਜਵਾਨ ਆ। ਤੇ ਇਹਦੇ ਵਿੱਚ ਇਹ ਹੈ ਜੀ, ਕਹਿੰਦੇ ਜੀ ਇਹ ਇੱਕ ਪਹਿਲਾਂ 22 ਅਪ੍ਰੈਲ ਨੂੰ ਦੋ ਘਟਨਾਵਾਂ ਤੇ ਉਸ ਤੋਂ ਬਾਅਦ 27 ਅਪ੍ਰੈਲ ਦੀ ਇੱਕ ਹੋਰ ਘਟਨਾ ਆਇਆ ਜਿਹੜੀ ਚਾਰਲਸਵਰਥ ਏਰੀਆ ਵਿੱਚ ਹੋਈ ਆ। ਤੇ ਇਹਦੀ ਏਜ ਜਿਹੜੀ ਹੈ 20 ਤੋਂ 40 ਦੇ ਵਿੱਚ, ਹਾਈਟ ਜਿਹੜੀ 5 ਫੁੱਟ 9 ਇੰਚ ਤੋਂ ਲੈ ਕੇ 6 ਫੁੱਟ ਤੱਕ ਆ ਤੇ ਪਤਲਾ ਆ। ਤੇ ਉਸ ਦਿਨ ਉਹਨੇ ਜੀ ਪਿੰਕ ਕਲਰ ਦੀ ਜਿਹੜੀ ਆ ਪੱਗ ਬੰਨੀ ਸੀ। ਤੇ ਇਹਦੇ ਕਹਿੰਦੇ ਵੀ ਇਹਨਾਂ ਨੇ ਕਿ ਤਿੰਨ ਇਨਸੀਡੈਂਟ ਇੱਦਾਂ ਦੇ ਕੀਤੇ ਆ ਜਿਹਦੇ ਵਿੱਚ ਲੇਡੀਜ਼ ਨੂੰ ਇਹਨੇ ਸੈਕਸੁਅਲ ਅਸੌਲਟ, ਮਤਲਬ ਉਹਦੇ ਨਾਲ ਉਹਨਾਂ ਵਧੀਆ ਬਦਸਲੂਕੀ ਕਰਨ ਦੀ ਕੋਸ਼ਿਸ਼ ਕੀਤੀ ਆ, ਤੇ ਜਿਹੜੇ ਖਾਸ ਤੌਰ ਜਿਹੜੇ ਵਾਕਿੰਗ ਕਰਦੇ ਸੀਗੇ, ਜਿੱਦਾਂ ਤੁਰੇ ਜਾਂਦੇ ਹੋਣ ਟ੍ਰੇਲ ਤੇ।
ਹੂੰ
ਸੋ ਇਹ ਬੜੀ ਉਹਦੀ ਫੋਟੋ ਵੀ ਜਾਰੀ ਹੋਈ ਆ, ਬਿਲਕੁਲ ਉਹ ਗਰੋਸਰੀ ਕਰਨ ਦੇ ਫੋਟੋ ਕਿਤੇ ਕੈਮਰਾ ਉਹਨਾਂ ਨੇ ਲੈ ਲਿਆ। ਤੇ ਉਹਦੇ ਵਿੱਚ ਪੁਲਿਸ ਨੇ ਇਹ ਜ਼ਰੂਰ ਕਿਹਾ ਵਾ ਵੀ ਅਗਰ ਕਿਸੇ ਨੂੰ ਪਤਾ ਲੱਗਦਾ ਆ ਤਾਂ ਕ੍ਰਾਈਮ ਸਟਾਪਰ ਜਾਂ ਇਹਨਾਂ ਦਾ ਜਿਹੜਾ ਨੰਬਰ ਆ 780 423 4567, ਇਹ ਬੜਾ ਨੰਬਰ ਰੱਖਿਆ ਤੇ ਉਹਦੇ ਵਿੱਚ ਕਰਕੇ ਕਰ ਸਕਦੇ ਆ। ਬਟ ਇਹ ਫਿਰ ਮੈਂ ਉਹੀ ਭਾਈ ਤੁਹਾਡੇ ਨਾਲ ਗੱਲ ਸਹਿਮਤ ਆ ਵੀ ਆਪਾਂ ਨਾਮ ਬੜੇ ਆ। ਹੁਣ ਪਿੱਛੇ ਜੇ ਆਪਾਂ ਕਰਕੇ ਹਟੇ ਸੀ ਵੀ 22 ਬੰਦੇ ਜਿਹੜੇ ਆਪਣੇ ਪੰਜਾਬੀ ਐਮਪੀ ਬਣੇ ਨੇ, ਮਾਣ ਵਾਲੀ ਗੱਲ ਹੋਈ ਹੈ, ਤੇ ਵਿੱਚ ਵਿੱਚ ਲੋਕ ਜਿਹੜੇ ਆ ਇੱਦਾਂ ਵੀ ਆ ਜਾਂਦੇ ਨੇ।
ਬਿਲਕੁਲ ਬਿਲਕੁਲ। ਤੇ ਜਿੱਥੇ ਕੋਈ ਚੰਗੀ ਖਬਰ ਹੋਵੇ ਅਸੀਂ ਉਹਨੂੰ ਪ੍ਰੇਜ਼ ਕਰਦੇ ਹਾਂ, ਜੇ ਐਸੀ ਕੋਈ ਮਾੜੀ ਘਟਨਾ ਤੇ ਅਸੀਂ ਨਿੰਦਾ ਵੀ ਕਰਦੇ ਹਾਂ।
ਬਿਲਕੁਲ ਬਿਲਕੁਲ
ਤੇ ਇਸ ਕਰਕੇ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਤੇ ਬਾਕੀ ਸਾਰਿਆਂ ਨੂੰ ਆਪਣੀ ਜੋ ਸਾਡੀ ਇੱਕ ਮਰਿਆਦਾ ਉਹਦਾ ਧਿਆਨ ਰੱਖਣਾ ਚਾਹੀਦਾ ਹੈਗਾ ਤੇ ਦੂਜੇ ਦਾ ਸਤਿਕਾਰ ਕਰਨਾ ਚਾਹੀਦਾ ਹੈ।
ਬਿਲਕੁਲ
ਤੇ ਜੇ ਆਪਾਂ ਗੱਲ ਕਰੀਏ ਅੱਗੇ, ਅਲਬਰਟਾ ਦੇ ਵਿੱਚ ਖਸਰੇ ਦੇ 22 ਨਵੇਂ ਕੇਸ ਆਉਣ ਦੇ ਨਾਲ ਕਾਫੀ ਜਿਹੜੀ ਸਥਿਤੀ ਹੈਗੀ ਆ ਜੀ ਉਹ ਚਿੰਤਾਜਨਕ ਹੋਰ ਬਣ ਗਈ ਆ।
ਬਿਲਕੁਲ ਜੀ। ਹੁਣ ਟੋਟਲ ਜਿਹੜੇ ਖਸਰੇ ਦੀ ਅੱਜ ਤੱਕ ਦੀ ਗਿਣਤੀ ਜਿਹੜੀ ਹੈ 287 ਤੇ ਪਹੁੰਚ ਗਈ ਹੈ ਤੇ 22 ਹੋਰ ਨਵੇਂ ਮਾਮਲੇ ਆਏ ਨੇ, ਜਿਹਦੇ ਵਿੱਚੋਂ 17 ਜਿਹੜੇ ਆ ਸਾਊਥ ਜ਼ੋਨ ਚੋਂ ਆਏ ਨੇ। ਸੋ ਇੱਕ ਬੜੀ ਹੈਰਾਨੀ ਵਾਲੀ ਗੱਲ ਆ, ਕਿਉਂਕਿ ਸਾਡੇ ਜਿਹੜੇ ਹੁਣ ਡਾਟੇ ਸਾਹਮਣੇ ਆਉਂਦੇ ਨਾ, ਇੱਕ ਵਾਰੀ ਆਪਾਂ ਕਿ ਸਾਡਾ ਹੈਲਥ ਸਿਸਟਮ ਬੜਾ ਵਧੀਆ ਜਾਂ ਕੁਛ ਹੋਰ ਵਧੀਆ, ਤੇ ਹੁਣ ਜਿਹੜੇ ਆ ਰਹੇ ਨੇ ਵੀ ਜਿਹੜੇ ਖਸਰੇ ਦੇ ਟੀਕੇ ਲੱਗਦੇ ਨੇ ਬੜੇ ਘੱਟ ਲੱਗੇ, 70% ਲੋਕਾਂ ਨੂੰ ਵੀ ਟੀਕੇ ਨਹੀਂ ਲੱਗੇ।
ਹੂੰ ਹੂੰ
ਤੇ ਪਰ ਹੁਣ ਕਹਿੰਦੇ ਜੀ, ਕਹਿਣ ਦਾ ਮਤਲਬ ਸੂਬੇ ਭਰ ਵਿੱਚ ਹੁਣ ਕਹਿੰਦੇ ਟੀਕਾਕਰਨ ਜਿਹੜਾ ਵਧਾਇਆ ਗਿਆ ਤੇ ਦੁਬਾਰਾ ਲਾਇਆ ਜਾਵੇ, ਕਿਉਂਕਿ ਨਿਆਣੇ ਜਿਹੜੇ 5 ਸਾਲ ਤੋਂ ਛੋਟੇ ਆ ਤੇ ਉਹਨਾਂ ਨੂੰ ਲੱਗਣੇ ਚਾਹੀਦੇ ਆ ਟੀਕੇ। ਤੇ ਕਿਉਂਕਿ ਇਹਨਾਂ ਤੋਂ ਤਾਂ ਆਮ ਜਿਹੜੇ ਕੰਟਰੀਆਂ ਨੇ ਜਿਹੜੀ ਥਰਡ ਵਰਲਡ, ਉਹਨਾਂ ਵਿੱਚ ਵੀ ਲਾਜ਼ਮੀ ਕੀਤੇ ਟੀਕੇ, ਤੇ ਇਹ ਰਹਿ ਕਿੱਦਾਂ ਜਾਂਦੇ ਨੇ ਮੈਨੂੰ ਤਾਂ ਇਹ ਨਹੀਂ ਸਮਝ ਲੱਗਦਾ।
ਬਿਲਕੁਲ ਕੁਛ
ਕਿਉਂਕਿ ਸਕੂਲਾਂ ਦੇ ਵਿੱਚ ਵੀ ਜਦੋਂ ਵੀ ਮੈਂ ਜ਼ਿਆਦਾ ਮੈਂ ਬੱਚੇ ਨੂੰ ਆਪਣੇ ਦਾਖਲ ਕਰਾਇਆ ਸੀ, ਐਡਮਿਟ ਕਰਾਇਆ, ਉਹਨੇ ਮੰਗਿਆ ਸੀ ਵੀ ਦਿਖਾਓ ਜੀ।
ਬਿਲਕੁਲ
ਇੱਕ ਇੰਜੈਕਸ਼ਨ ਲੱਗਣ ਦੇ ਨਾਲ ਤੁਸੀਂ 100% ਤਾਂ ਚੱਲ ਨਹੀਂ, ਬਟ ਬਹੁਤ ਹੱਦ ਤੱਕ ਤੁਸੀਂ ਜਿਹੜੀ ਉਹਦੀ ਇਮਿਊਨ ਸਿਸਟਮ ਤੁਹਾਡੇ 'ਚ ਬਣ ਜਾਂਦਾ ਹੈ, ਇਮਿਊਨਿਟੀ ਆ ਜਾਂਦੀ ਆ, ਤੇ ਤੁਸੀਂ ਸਹੀ ਕਰੋ ਨਾ ਤਾਂ ਕੋਈ ਦੇ ਪੈਸੇ ਲੱਗਦੇ।
ਯਾ
ਈਵਨ ਇੱਥੇ ਤਾਂ ਇਹ ਵੀ ਹੈ ਜੀ, ਜੇ ਕੋਈ ਬੰਦਾ ਇੱਥੇ ਵਿਜ਼ਟਰ ਤੇ ਆਇਆ, ਵਰਕ ਪਰਮਿਟ ਤੇ ਆਇਆ ਜਾਂ ਵੈਸੇ ਹੀ ਘੁੰਮਣ ਆਇਆ, ਅਗਰ ਉਹਦਾ ਬੱਚਾ ਛੋਟਾ ਆ, ਉਹ ਵੀ ਇੰਜੈਕਸ਼ਨ ਲਵਾ ਸਕਦਾ ਵਿਦਆਊਟ ਕਿਸੇ ਫੀਸ ਪੇ ਕੀਤੇ। ਸੋ ਕਿਉਂਕਿ ਜਿਹੜੀ ਗਵਰਨਮੈਂਟ ਹੈ ਪ੍ਰੋਵਾਈਡ ਕਰਦੀ ਆ ਹੈਲਪ।
ਬਿਲਕੁਲ। ਤੇ ਇੱਕ ਸਮਾਜ ਨੂੰ ਚੰਗਾ ਬਣਾਉਣ ਵਾਸਤੇ ਕਿੰਨਾ ਕੁਛ ਹੈਗਾ ਹੈ, ਬਟ ਅਸੀਂ ਫੇਰ ਵੀ ਆਪਣੇ ਉਹਨਾਂ ਦਾ ਫਾਇਦਾ ਨਹੀਂ ਲੈ ਰਹੇ।
ਫਿਰ ਵੀ ਦੇਖ ਲਓ, ਇਹ ਕਹਿੰਦੇ ਇਸ ਸਾਲ ਰਿਕਾਰਡ ਬਣਿਆ ਜੀ, ਵੱਡੀ ਗਿਣਤੀ ਵਿੱਚ ਲੋਕ ਇਹਦੇ ਚਪੇਟ 'ਚ ਆਏ ਆ। ਤੇ ਇਹ ਦੇਖੋ ਵੀ ਹੁਣ ਇੱਕ ਅਲਾਰਮਿੰਗ ਸਿਚੁਏਸ਼ਨ, ਅੱਗੇ ਤੋਂ ਆਪਾਂ ਇਹ ਜ਼ਰੂਰ ਕਰੀਏ ਵੀ ਆਪਣੇ ਟਾਈਮ ਤੇ ਬੱਚਿਆਂ ਦਾ ਆਪਣੇ ਦਾ ਟੀਕਾਕਰਨ ਕਰਵਾਈਏ, ਤੇ ਈਵਨ ਜੇ ਸਾਡੇ ਵੀ ਨਹੀਂ ਲੱਗੇ ਤਾਂ ਤੁਸੀਂ ਵੀ ਕਰਵਾ ਲਓ, ਇੱਥੇ ਕਿਹੜਾ ਕੋਈ ਲਿਮਟ, ਕਰਾ ਸਕਦੇ।
ਬਿਲਕੁਲ ਜੀ। ਤੇ ਆਪਣੇ ਇੱਕ ਹੋਰ ਕੈਨੇਡਾ ਤੋਂ ਜਿਸ ਤਰ੍ਹਾਂ USA ਲੋਕ ਘੁੰਮਣ ਜਾਂਦੇ ਸੀਗੇ ਤੇ ਉਹਨਾਂ ਦੇ ਵਿੱਚ ਟੈਰਿਫ ਤੋਂ ਬਾਅਦ ਕਾਫੀ ਕਮੀ ਆਈ ਆ, ਤੇ ਉਸ ਕਮੀ ਨੂੰ ਦੇਖਦਿਆਂ ਹੋਇਆਂ ਵੈਸਟ ਜੈਟ ਨੇ ਆਪਣੀਆਂ ਕੁਝ ਸੇਵਾਵਾਂ ਦੇ ਵਿੱਚ ਤਬਦੀਲੀਆਂ ਕੀਤੀਆਂ ਨੇ ਜੀ।
ਹਾਂਜੀ ਬਿਲਕੁਲ ਜੀ, ਉਹਨਾਂ ਨੇ ਵੈਸਟ ਜੈਟ ਨੇ ਕਹਿੰਦੇ ਵੀ ਜਿਹੜੇ ਹੁਣ ਕੈਨੇਡਾ ਤੋਂ ਜਿਹੜੇ ਅਮਰੀਕਾ ਨੂੰ ਲੋਕ ਜਾਂਦੇ ਸੀ ਨਾ, ਉਹ ਘੱਟ ਗਏ ਨੇ ਬਹੁਤ, ਤੇ ਉਹਨਾਂ ਨੇ ਆਪਣੇ ਟੋਟਲ 9 ਰੂਟ ਜਿਹੜੇ ਸਸਪੈਂਡ ਕੀਤੇ।
ਹੂੰ
ਇਹਦੇ ਵਿੱਚ ਜੇ ਮੈਂ Edmonton ਦੀ ਵੀ ਗੱਲ ਕਰਾਂ, Edmonton ਤੋਂ ਜਿਹੜੀ ਸੈਨ ਫਰਾਂਸਿਸਕੋ, ਲਾਸ ਵੇਗਾਸ ਤੇ ਲਾਸ ਏਂਜਲਸ ਦੀ ਉਡਾਨਾਂ ਜਿਹੜੀਆਂ ਉਹ ਘਟਾਤੀਆਂ। ਤੇ ਉੱਥੇ ਵੈਨਕੂਵਰ ਤੋਂ ਇੱਕ ਆਸਟਨ ਰੂਟ ਸੀਗਾ ਜੀ, ਜਿਹੜਾ ਕਿ 11 ਮਈ ਤੋਂ ਸ਼ੁਰੂ ਹੋਣਾ ਸੀ, ਉਹਨੂੰ ਵੀ ਅਕਤੂਬਰ ਤੱਕ ਪੈਂਡਿੰਗ ਪਾਤਾ।
ਹੂੰ ਹੂੰ
ਤੇ ਇਹ ਤੇ ਮੇਨ ਇਹ 'ਚ Edmonton ਤੋਂ ਅਟਲਾਂਟਾ ਦਾ ਵੀ ਇੱਕ ਰੂਟ ਸ਼ਾਮਲ ਆ, ਜਿਹੜੀ ਸਿੱਧੀ ਉਡਾਨ ਜਿਹੜੀ ਜੂਨ ਤੱਕ ਜਾਰੀ ਰਹਿਣੀ ਗੀ, ਤੇ ਉਸ ਤੋਂ ਬਾਅਦ ਕਹਿੰਦੇ ਰੁਕ ਜਾਣ ਗਰਮੀਆਂ 'ਚ, ਮਤਲਬ ਦੁਬਾਰਾ ਫਿਰ ਸਿਆਲ ਤੋਂ ਦੁਬਾਰਾ ਚੱਲੂਗੀ।
ਹੂੰ ਹੂੰ
ਸੋ ਇਹ ਹੁਣ ਮੇਨ ਕਾਰਨ ਆ, ਇਹ ਟੈਰਿਫ ਵੀ ਹੋ ਸਕਦਾ ਜਾਂ ਲੋਕਾਂ ਨੂੰ ਆਪਣਾ, ਕਿਉਂਕਿ ਜਿਸ ਹਿਸਾਬ ਨਾਲ ਕੈਨੇਡਾ ਦੀ ਸੋਵਰਨਿਟੀ ਤੇ ਅਟੈਕ ਹੋਇਆ ਸੀਗਾ, 51 ਸਟੇਟ ਹੋਣ ਦੀਆਂ ਗੱਲਾਂ ਕੀਤੀਆਂ ਗਈਆਂ ਸੀਗੀਆਂ, ਤੇ ਜਿਹੜੇ ਲੋਕਾਂ ਦੇ ਵਿੱਚ ਇੱਕ ਪ੍ਰਾਊਡ ਟੂ ਬੀ ਕੈਨੇਡੀਅਨ ਜਾਂ ਕੈਨੇਡਾ ਫਸਟ ਨੂੰ ਲੈ ਕੇ ਜੋ ਚੱਲਿਆ ਸੀ, ਉਹ ਮੈਨੂੰ ਲੱਗਦਾ ਕਿਤੇ ਕੰਮ ਕਰ ਗਿਆ। ਤੇ ਲੋਕਾਂ ਨੇ ਜਿਹੜੀ ਆਪਣੀ ਡੈਸਟੀਨੇਸ਼ਨ ਆ ਉਹ USA ਘੁੰਮਣ ਦੀ ਬਜਾਏ ਹੋਰ ਦੇਸ਼ਾਂ ਵੱਲ ਕਰ ਲਈ ਆ, ਤੇ ਉਹਦੇ ਕਰਕੇ ਵੀ ਡਿਮਾਂਡ ਘਟੀ ਆ।
ਹਾਂਜੀ,
ਨਹੀਂ ਤਾਂ ਅੱਗੇ ਤਾਂ ਕਦੀ, ਕਿਉਂਕਿ ਨਵੀਆਂ ਫਲਾਈਟਾਂ ਲੱਗਣ ਲੱਗੀਆਂ ਸੀਗੀਆਂ, ਤੇ ਨਵੀਆਂ ਲੱਗਣ ਲੱਗੀਆਂ ਸੀ ਇਹਦਾ ਮਤਲਬ ਵੀ ਡਿਮਾਂਡ ਸੀਗੀ, ਤੇ ਜੇ ਨਵੀਆਂ ਲੱਗਣੀਆਂ ਵੀ ਰੁਕੀਆਂ ਤੇ ਜਮਾਂ ਕਿ ਪਹਿਲਾਂ ਚੱਲਦੀਆਂ ਉਹ ਵੀ ਘਟੀਆਂ, ਕਿਉਂਕਿ ਦੇਖੋ ਜਹਾਜ਼ ਦੇ ਵਿੱਚ ਸਵਾਰੀ ਹੋਣੀ ਚਾਹੀਦੀ ਹੈ ਤਾਂ ਹੀ ਫਾਇਦਾ ਚਲਾ ਚਲਾਉਣ ਜ਼ਰੂਰੀ ਵੀ ਸੀਗਾ, ਥੋੜ੍ਹਾ ਜਿਹਾ ਪਤਾ ਲੱਗਣਾ ਚਾਹੀਦਾ ਵੀ ਇਹ ਤਾਂ ਬਿਲਕੁਲ ਲਾਈਟ ਹਾਰਟ ਲੈ ਲਿਆ ਸੀ ਨਾ ਵੀ ਆਪਾਂ ਤਾਂ ਕੁਛ ਚੱਕ ਲਾਂਗੇ ਫੱਟੇ, ਇੱਕ ਆਰਟੀਫਿਸ਼ੀਅਲ ਡਰਾ ਲਾਈਨ ਆ ਤੇ ਕੋਈ ਲੋੜ ਨਹੀਂ ਹੈਗੀ ਨਾ।
ਬਿਲਕੁਲ। ਨਹੀਂ, ਇਹ ਜ਼ਰੂਰੀ ਵੀ ਸੀਗਾ ਜੀ। ਹਾਂਜੀ, ਬਿਲਕੁਲ ਬਿਲਕੁਲ। ਤੇ ਆਪਣੇ ਓਂਟਾਰੀਓ ਦੇ ਪ੍ਰੀਮੀਅਰ ਜਿਹੜੇ ਹੈਗੇ ਨੇ ਡਗ ਫੋਰਡ ਜੀ, ਉਹਨਾਂ ਨੇ ਸੈਪਰੇਸ਼ਨ ਦੇ ਮੁੱਦੇ ਦੇ ਉੱਤੇ ਆਪਣੇ ਅਲਬਰਟਾ ਦੇ ਜਿਹੜੇ ਮੈਡਮ ਸਾਡੇ ਡੈਨੀਅਲ ਸਮਿਥ ਜੀ ਪ੍ਰੀਮੀਅਰ ਨੇ, ਇਹਨਾਂ ਨੂੰ ਕੋਈ ਨਸੀਹਤ ਦਿੱਤੀ ਹੈ ਜੀ।
ਹਾਂਜੀ ਬਿਲਕੁਲ ਜੀ, ਡੱਗ ਫੋਰਡ ਸਾਹਿਬ ਬਿਲਕੁਲ ਉਹਨਾਂ ਨੇ ਜਿੱਦਾਂ ਸਟੈਂਡ ਲਿਆ ਸੀ ਪਹਿਲਾਂ ਵੀ, ਕਹਿੰਦੇ ਸੀ ਮੈਂ ਬੱਤੀਆਂ ਬੰਦ ਕਰਾ ਦਾਂਗਾ, ਜਾਂ ਫਿਰ ਉਹ ਵੀ ਉਹ ਥੋੜ੍ਹਾ ਜਿਹਾ ਤਿੱਖੇ ਚੱਲਦੇ ਨੇ। ਉਹਨਾਂ ਨੇ ਵੀ ਉਹਨੇ ਕਹਿੰਦੇ ਵੀ ਕਿਉਂਕਿ ਉਹ ਜਦੋਂ ਕਿ ਟੀਮ ਕੈਨੇਡਾ ਬਣੀ ਸੀ ਨਾ, ਉਹਦਾ ਲੀਡ ਵੀ ਉਹਨਾਂ ਨੇ ਕੀਤੀ ਸੀ ਪ੍ਰੋਵਿੰਸ ਦੇ ਵਿੱਚੋਂ।
ਹੂੰ
ਤੇ ਹੁਣ ਉਹਨਾਂ ਨੇ ਜਦੋਂ ਇਹ ਆਪਣੇ ਅਲਬਰਟਾ ਦੇ ਵਿੱਚ ਸੈਪਰੇਸ਼ਨ ਦੀ ਮੰਗ ਚੱਲੀ ਆ, ਜਿੱਦਾਂ ਵੀ ਇੱਕ ਬਿੱਲ ਆਇਆ ਉਹਦੇ ਵਿੱਚ ਸੈਪਰੇਸ਼ਨ ਦੇ ਜਿਹੜੇ ਕਾਨੂੰਨ ਆ ਜਾਂ ਉਹਦੇ ਜਿਹੜੇ ਸੈਪਰੇਸ਼ਨ ਕਰਾਉਣ ਦੇ ਜਿਹੜੇ ਤਰੀਕੇ ਆ ਉਹਦੇ ਵਿੱਚ ਢਿੱਲਾਂ ਆਉਣ ਲੱਗੀਆਂ, ਤੇ ਉਹਦੇ ਉੱਤੇ ਤੇ ਕਿਉਂਕਿ ਹੁਣ ਮੈਡਮ ਨੇ ਇੱਕ ਵੀਡੀਓ ਵੀ ਜਾਰੀ ਕੀਤੀ ਸੀ ਜਿਹਦੇ ਵਿੱਚ ਦੱਸਿਆ ਸੀ ਵੀ ਥੋੜ੍ਹਾ ਜਿਹਾ ਅਲਬਰਟਾ ਦੇ ਨਾਲ ਵੀ ਮਤਰੇਆ ਵਿਵਹਾਰ ਹੋ ਰਿਹਾ ਵਾ, ਤੇ ਡੱਗ ਫੋਰਡ ਸਾਹਿਬ ਨੇ ਨਿੰਦਾ ਕੀਤੀ ਸੀ ਵੀ ਇੱਦਾਂ ਨਹੀਂ ਕਰਨਾ ਚਾਹੀਦਾ।
ਹੂੰ
ਪਰ ਉਧਰੋਂ ਮੈਡਮ ਵੀ ਮੂਹਰੇ ਤੇਜ਼ ਨੇ, ਉਹਨਾਂ ਨੇ ਵੀ ਕਿਹਾ ਵੀ ਭਾਈ ਤੁਸੀਂ ਓਂਟਾਰੀਓ ਚਲਾਣੇ ਆ, ਤੁਹਾਨੂੰ ਮੈਂ ਕਦੀ ਦੱਸਿਆ ਨਹੀਂ ਵੀ ਤੁਸੀਂ ਕਿੱਦਾਂ ਚਲਾਉਣਾ, ਤੇ ਤੁਸੀਂ ਮੈਨੂੰ ਨਾ ਦੱਸੋ।
ਹੂੰ
ਤੇ ਪਰ ਨਾਲ ਉਹਨਾਂ ਨੇ ਇਹ ਜ਼ਰੂਰ ਕਿਹਾ ਵੀ ਸਾਡੇ ਨਾਲ ਜੋ ਹੋ ਰਿਹਾ ਵਾ, ਅਗਰ ਸਹੀ ਹੋ ਜਾਏ ਤੇ ਸਾਨੂੰ ਕੀ ਲੋੜ ਆ? ਜਿੱਦਾਂ ਕੱਲ ਮੈਡਮ ਨੇ ਜਿਹੜੀ ਗੱਲ ਕੀਤੀ ਸੀ, ਉਹਦੇ ਵਿੱਚ ਇਹ ਵੀ ਦੱਸਿਆ ਸੀ ਵੀ ਉਹਨਾਂ ਨੇ ਇੱਕ ਨੈਗੋਸ਼ੀਏਸ਼ਨ ਕਮੇਟੀ ਵੀ ਬਣਾਈ ਹੈ ਭਾਈ।
ਹੂੰ ਹੂੰ
ਤੇ ਨੈਗੋਸ਼ੀਏਸ਼ਨ ਕਮੇਟੀ ਬਣਾਈ ਆ ਤੇ ਜਿਹਦੇ ਵਿੱਚ ਇੱਕ ਤਾਂ ਨੈਗੋਸ਼ੀਏਸ਼ਨ ਕਮੇਟੀ ਬਣਾਈ ਆ ਜਿਹੜੀ ਆਪਣੇ ਕਰੂਗੀ ਗੱਲ ਫੈਡਰਲ ਗਵਰਨਮੈਂਟ ਆਟਵਾ ਤੇ ਨਾਲ ਦੀ ਨਾਲ ਉਹਨਾਂ ਨੇ ਆਪਣਾ ਜਿਹੜਾ ਆਪਣੇ ਸਪੀਕਰ ਸੀਗੇ ਨਾ ਅਲਬਰਟਾ ਦੇ, ਉਹਨਾਂ ਨੂੰ ਵੀ ਰਿਜ਼ਾਈਨ ਦਵਾ ਕੇ ਇੱਕ ਕਮੇਟੀ ਦਾ ਮੈਂਬਰ ਬਣਾਇਆ ਵਾ ਜਿਹੜਾ ਕਿ USA ਦੇ ਨਾਲ ਗੱਲ ਕਰੂਗਾ।
ਹੂੰ ਹੂੰ ਹਾਂਜੀ।
ਸੋ ਕੋਈ ਵੀ ਮਤਲਬ ਅੱਗੇ ਫਿਊਚਰ ਵਿੱਚ ਜਿਹੜੀ ਵੀ ਗੱਲ ਕਰਨੀ ਹੈ, ਸੋ ਉਹ ਵੀ ਹੈ, ਉਹਨਾਂ ਨੇ ਇਹ ਜ਼ਰੂਰ ਕਿਹਾ ਵੀ ਜ਼ਰੂਰੀ ਨਹੀਂ ਹੈਗਾ ਵੀ ਆਪਾਂ ਸੈਪਰੇਸ਼ਨ ਕਰਾਂਗੇ, ਪਰ ਅਗਰ ਸਾਡੀ ਨੈਗੋਸ਼ੀਏਸ਼ਨ ਨਹੀਂ ਚੱਲਦੀ, ਜੋ ਸਾਡੀਆਂ ਕੁਝ ਉਹਨਾਂ ਨੇ ਚਾਰ ਡਿਮਾਂਡਾਂ ਰੱਖੀਆਂ, ਅਗਰ ਉਹ ਚਾਰ ਡਿਮਾਂਡਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਆਪਾਂ ਜੇ ਪਬਲਿਕ ਕਹੂਗੀ, ਦੇਖੋ ਇਹ ਨਾਲ ਜ਼ਰੂਰੀ ਗੱਲ ਉਹਨਾਂ ਨੇ ਕਹੀ ਆ ਵੀ ਮੈਂ ਨਹੀਂ ਕਹਿੰਦੀ, ਵੀ ਜੇ ਪਬਲਿਕ ਕਹੂਗੀ, ਹਾਂ ਜੇ ਪਬਲਿਕ ਕਹੂਗੀ ਤਾਂ 26 ਦੇ ਵਿੱਚ ਆਪਾਂ ਰੈਫਰੈਂਡਮ ਕਰਾ ਸਕਦੇ ਆ।
ਹੂੰ ਹੂੰ ਯਾਨੀ ਪਬਲਿਕ ਦੇ ਮੂੰਹ 'ਚ ਗੱਲ ਪਾਈ ਜਾ ਰਹੀ ਆ।
ਤੇ ਉਹ ਬਾਕੀ ਦੇਖਦੇ ਆ, 26 ਵੀ ਕੋਈ ਦੂਰ ਨਹੀਂ, 27 ਵੀ ਕੋਈ ਦੂਰ ਨਹੀਂ, ਤੇ ਜਦੋਂ ਵੀ ਜਿਹੜਾ ਆ ਗਏ।
ਬਿਲਕੁਲ।
ਪਰ
ਤੇ ਉਹ ਤੋਂ ਪਹਿਲਾਂ ਲੱਗਦਾ ਹੈ ਕੋਈ ਵੋਟਾਂ ਦਾ ਮਸਲਾ ਵੀ ਕੋਈ ਨਾਲ ਲੈ ਕੇ ਚੱਲਣ ਦੀ ਤਿਆਰੀ ਹੋ ਰਹੀ ਹੈ ਉੱਦਾਂ ਦੀ ਕੋਈ?
ਇਹ ਤਾਂ ਜੀ ਹੁਣ ਦੇਖਣ ਵਾਲੀ ਗੱਲ ਹੈ ਜੀ, ਕਿਉਂਕਿ ਪਹਿਲੇ ਇਹਨਾਂ ਨੇ ਪਹਿਲੇ ਹੀ ਕਿਹਾ ਸੀ, ਹਾਂ ਪਹਿਲੇ ਇਹਨਾਂ ਨੇ ਕਿਹਾ ਸੀਗਾ ਵੀ ਜੇ ਸਰਕਾਰ ਦੂਜੀ ਆਂਦੀ ਆ, ਪਰ ਇਹਨਾਂ ਨਾਲ ਇਹ ਜ਼ਰੂਰ ਕਿਹਾ ਵੀ ਪ੍ਰਾਈਮ ਮਿਨਿਸਟਰ ਚੇਂਜ ਨੇ, ਨਵੇਂ ਆਏ ਨੇ, ਉਹਨਾਂ ਨਾਲ ਜਿਹੜੀ ਗੱਲ ਹੋਈ ਆ ਉਹ ਬੜੀ ਸੁਖਾਵੀਂ ਹੋਈ ਆ, ਤੇ ਹੋ ਸਕਦਾ ਵੀ ਜੇ ਇਹਨਾਂ ਦੀ ਡਿਮਾਂਡ ਜਿਹੜੀਆਂ ਮੰਨ ਲਈਆਂ ਜਾਣ,
ਕਿਉਂਕਿ 27 'ਚ ਇਲੈਕਸ਼ਨ ਵੀ ਹੋਣੇ ਆ ਨਾ। ਨਹੀਂ, ਗੱਲਾਂ ਤਾਂ ਸਾਰੇ ਪਾਸੇ ਸੁਖਾਵੀਆਂ ਹੁੰਦੀਆਂ ਨੇ। ਗੱਲਾਂ ਤਾਂ ਇੰਡੀਆ ਪਾਕਿਸਤਾਨ ਸੁਖਾਵੀਆਂ ਹੋ ਜਾਂਦੀਆਂ ਨੇ। ਪ੍ਰਧਾਨ ਮੰਤਰੀ ਸਾਹਿਬ ਜਾਂਦੇ ਕਿਤੇ ਹੋਰ ਨੇ, ਜਾ ਕੇ ਪਹੁੰਚ ਉੱਥੇ ਜਾਂਦੇ ਨੇ।
ਉੱਥੇ ਜਾਂਦੇ ਨੇ ਤੇ ਬਾਅਦ ਵਿੱਚ ਪਬਲਿਕ ਮਰਦੀ ਤਾਂ ਪਬਲਿਕ ਹੀ, ਦੁਖੀ ਤਾਂ ਪਬਲਿਕ ਹੁੰਦੀ ਹੈ।
ਹਾਂਜੀ, ਇਸ ਕਰਕੇ ਬਿਲਕੁਲ। ਤੇ ਆਪਣੇ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਜਿਹੜੇ ਨੇ ਮਾਰਕ ਕਾਰਨੇ ਸਾਹਿਬ, ਤੇ ਇਹਨਾਂ ਨੇ ਜਿਹੜੇ ਆਪਣੇ ਇੰਟਰ ਪ੍ਰੋਵਿੰਸ਼ੀਅਲ ਟ੍ਰੇਡ ਨੂੰ ਜਿਹੜਾ ਬੈਰੀਅਰ ਹੈਗਾ ਉਹਨੂੰ ਖਤਮ ਕਰਨ ਲਈ ਕਾਫੀ ਵਚਨਬੱਧ ਨੇ ਜੀ ਇਹ।
ਬਿਲਕੁਲ ਜੀ, ਜਦੋਂ ਸਹੀ ਕਿਹਾ ਤੁਸੀਂ, ਜਦੋਂ ਇਲੈਕਸ਼ਨ ਸ਼ੁਰੂ ਹੋਏ ਸੀਗੇ ਉਦੋਂ ਵਿੱਚ ਇਹਨਾਂ ਨੇ ਇਹ ਆਪਣਾ ਇੱਕ ਵਾਅਦਾ ਰੱਖਿਆ ਸੀ ਵੀ ਮੈਂ ਕਰਾਂਗਾ, ਤੇ ਹੁਣ ਕਹਿੰਦੇ ਇਹ ਆਸ ਕੀਤੀ ਜਾ ਸਕਦੀ ਹੈ ਵੀ ਹੋ ਸਕਦਾ ਵੀ ਪਹਿਲਾਂ ਤਾਂ ਉਹਨਾਂ ਨੇ 26 ਤੱਕ ਕਿਹਾ ਸੀਗਾ, ਪਰ ਹੋ ਸਕਦਾ ਹੈ ਵੀ ਜਿਹੜਾ ਇਹਦੇ ਵਿੱਚ ਹੀ ਚੱਲ ਜਾਏ ਆ, ਜਿਹੜਾ ਆਪਣਾ ਹੁਣ ਕਿਹੜਾ ਆਉਣਾ ਵਾ ਕੈਨੇਡਾ ਡੇ, ਉਹਦੇ ਵਿੱਚ ਹੀ ਕਹਿੰਦੇ ਸ਼ਾਇਦ ਉਦੋਂ ਤੱਕ ਇੰਟਰ ਪ੍ਰੋਵਿੰਸ਼ੀਅਲ ਬੈਰੀਅਰ ਖਤਮ ਹੋਣੇ ਚਾਹੀਦੇ।
ਹਾਂਜੀ,
ਇਹ ਹੋਣੇ ਵੀ ਚਾਹੀਦੇ, ਕਿਉਂਕਿ ਸਾਡੇ ਆਪਸ ਦੇ ਵਿੱਚ ਪ੍ਰੋਵਿੰਸ਼ੀਅਲ ਦੇ ਵਿੱਚ ਇੰਨਾ ਮਤਲਬ ਪਾੜਾ ਆ, ਜਾਂ ਇੱਕ ਦੂਜੇ ਨੂੰ ਜਿੱਦਾਂ ਵਾਈਨ ਵੇਚਦੇ ਆ, ਬੀਅਰ ਵੇਚਦੇ ਆ ਨਾ, ਲਿਕਰ ਆਉਂਦਾ ਜਾਂ ਲੁੰਬਰ ਆਉਂਦਾ, ਜਾਂ ਅਲੱਗ-ਅਲੱਗ ਮੁਲਕ ਬਣੇ ਹੋਏ ਕਿਸਮ ਦੇ, ਤੇ ਉਹ ਇੱਕ ਦੂਜੇ ਉੱਪਰ GST tax ਲਾਣਾ ਜਾਂ ਕੁਛ ਲਾਣਾ, ਬੈਰੀਅਰ ਲਾਣੇ।
ਯਾਨੀ ਇੱਕੋ ਮੁਲਕ ਦੇ ਵਿੱਚ ਅੱਡ ਅੱਡ ਮੁਲਕ ਹੋਣੀ ਬੈਠੇ।
ਉਹ ਕਹਿੰਦਾ ਮੈਂ ਇਸੇ ਕਰਕੇ ਤਾਂ ਇਹ ਅਲਬਰਟਾ ਨੇ ਵੀ ਇਹੀ ਗੱਲ ਕਹੀ ਆ ਵੀ ਸਾਨੂੰ ਪਾਈਪਲਾਈਨ ਲੰਘਣੋਂ ਰੋਕਣਾ, ਹਰੇਕ ਪ੍ਰੋਵਿੰਸ ਤੋਂ ਇਜਾਜ਼ਤ ਲੈਣੀ ਤੇ ਜਾਂ ਹੋਰ ਕਈ ਗੱਲਾਂ।
ਬਿਲਕੁਲ।
ਕਿਉਂਕਿ ਤੁਸੀਂ ਇੱਕ ਹੋਰ ਵੀ ਗੱਲ ਆ, ਲਾਇਸੈਂਸ ਦੀ ਦੇਖ ਲਓ, ਇੱਕ ਟਰੱਕ ਜਿਹੜਾ ਓਂਟਾਰੀਓ ਤੋਂ ਚੱਲਦਾ ਆ, ਉੱਥੇ ਉਹਦਾ ਹਿਸਾਬ ਹੋਰ ਆ ਵੀ ਉਹਦੇ ਕਿੰਨਾ ਭਾਰ ਜਾਂ ਕਿੰਨਾ, ਉਹ ਜਿੱਦਾਂ ਜਿੱਦਾਂ ਪ੍ਰੋਵਿੰਸ ਲੰਘਦਾ ਆ ਉਹਦੇ ਵੱਖਰੇ ਵੱਖਰੇ ਹੋ ਜਾਂਦੇ।
ਹੂੰ ਬਿਲਕੁਲ।
ਹੁਣ ਉਹ ਬੰਦਾ, ਇੱਕ ਬੰਦਾ ਜੇ ਓਂਟਾਰੀਓ ਤੋਂ BC ਆ ਰਿਹਾ ਤਾਂ ਰਸਤੇ ਵਿੱਚ ਸਾਰੇ ਪ੍ਰੋਵਿੰਸ ਲੰਘ ਕੇ ਆਉਣਾ ਉਹਨੇ।
ਯਾ
ਓਂਟਾਰੀਓ ਤੋਂ ਬਾਅਦ ਉਹ ਮੈਨੀਟੋਬਾ ਵੀ ਲੰਘੂਗਾ, ਉਹ ਆਪਣਾ ਸਸਕੈਚੁਅਨ ਵੀ ਲੰਘੂਗਾ, ਤੇ ਉਸ ਤੋਂ ਬਾਅਦ ਅਲਬਰਟਾ ਵੀ ਲੰਘੂਗਾ, ਤੇ ਜਾਂ ਕਿਤੇ ਹੋਰ ਪਾਸੇ ਤਾਂ ਹੈ ਨਹੀਂ ਰਸਤਾ, ਸਿੱਧੇ ਸਿੱਧੀਆਂ ਲਾਈਨਾਂ ਹੈ।
ਯਾ ਬਿਲਕੁਲ। ਯਾ
ਤੇ ਉਹ ਪਰ ਉਹਨੂੰ ਹਰੇਕ ਪ੍ਰੋਵਿੰਸ ਦੇ ਆਪਣੇ ਆਪਣੇ ਜਿਹੜੇ ਆ ਉਹ ਮੈਜ਼ਰਮੈਂਟ ਆ, ਉਹ ਫਿਰ ਉਹ ਅੜਿੱਕੇ ਪਾਉਂਦੇ।
ਹੂੰ
ਸੋ ਇਸ ਕਰਕੇ ਉਹ ਮਾਰਕ ਕਾਰਨੀ ਨੇ ਕਿਹਾ ਸੀ, ਅਗਰ ਪ੍ਰਾਈਮ ਮਿਨਿਸਟਰ ਸਾਹਿਬ ਇਸ ਗੱਲ 'ਚ ਜਿਹੜੇ ਹੋ ਜਾਂਦੇ ਨੇ, ਉਹ ਕਹਿੰਦੇ ਵੀ ਇਹਦੇ ਨਾਲ ਟ੍ਰਿਲੀਅਨ ਡਾਲਰ ਦਾ ਘਾਟਾ ਪੈਂਦਾ।
ਕਿਉਂਕਿ ਆਪਣੇ ਪ੍ਰੋਵਿੰਸ ਤੋਂ ਪ੍ਰੋਵਿੰਸ ਵੇਚਣ ਦੀ ਬਜਾਏ ਉਹ ਬਾਹਰਲੇ ਪਾਸੇ ਵੇਚਦਾ।
ਬਿਲਕੁਲ।
ਹੁਣ ਓਂਟਾਰੀਓ ਵਾਲੇ USA ਨੂੰ ਜ਼ਿਆਦਾ ਛੇਤੀ ਸੌਖਾ ਵੇਚਦੇ ਵੀ ਉੱਧਰ ਛੇਤੀ ਪਹੁੰਚ ਜਾਂਦਾ ਕੰਮ, ਰੌਲਾ ਕੋਈ ਨਹੀਂ, ਸਿੱਧੇ ਨਿਕਲੇ ਚਲੋ ਪਹੁੰਚ ਗਏ ਨਾ।
ਹੂੰ ਜਾਂ
ਤੇ ਇੱਥੇ ਹੁਣ ਲੰਘਣਾ ਪੈਣਾ ਹਰ ਪ੍ਰੋਵਿੰਸ ਦੇ ਹਰ ਚੈੱਕ ਪੋਸਟ ਤੇ, ਜਿੱਦਾਂ ਇੰਡੀਆ 'ਚ ਹੁੰਦੀਆਂ ਸੀ ਪਹਿਲਾਂ ਚੁੰਗੀਆਂ ਨਹੀਂ ਹੁੰਦੀਆਂ ਸੀ, ਹੁਣ ਤਾਂ ਚੈੱਕ ਆਤੀਆਂ।
ਹਾਂਜੀ ਹਾਂਜੀ
ਉਹ ਹਰ ਸ਼ਹਿਰ ਤੋਂ ਲੰਘਦੇ ਸਮੇਂ 10 ਰੁਪਈਏ ਰਾਹਦਾਰੀ ਦੇਣੀ ਜਾਂ ਉਤਰਨਾ ਚੁੰਗੀ ਦੇਣੀ, ਤੇ ਉਹ ਚੁੰਗੀਆਂ ਵਾਲਾ ਕੰਮ ਆ।
ਜਾਂ ਹਾਂਜੀ,
ਤੇ ਚਲੋ ਦੇਖਦੇ ਹਾਂ ਜੀ, ਅਗਰ ਇਹ ਹੋ ਜਾਏ ਤਾਂ ਹੋਰ ਕੀ ਚਾਹੀਦਾ ਜੀ, ਸੋਨੇ ਤੇ ਸੁਹਾਗੇ ਵਾਲੀ ਗੱਲ।
ਬਿਲਕੁਲ। ਤੇ ਜਿਸ ਤਰ੍ਹਾਂ ਆਪਣੇ ਨੌਜਵਾਨਾਂ ਵਾਸਤੇ ਵੀ ਪ੍ਰਾਈਮ ਮਿਨਿਸਟਰ ਸਾਹਿਬ ਨੇ ਚਾਰ ਗੱਲਾਂ ਦਾ ਅਨਾਉਂਸ ਕੀਤਾ ਜੀ, ਜਿਹੜੇ ਆਪਣੀ ਰੋਡ ਸੇਫਟੀ ਨੂੰ ਲੈ ਕੇ, ਉਹ ਕਿਹੜੀਆਂ ਗੱਲਾਂ ਨੇ ਜੀ ਚਾਰ, ਇਹਨਾਂ ਨੇ ਕੀ ਅਨਾਉਂਸ ਕੀਤੀਆਂ ਨੇ?
ਦੇਖੋ ਜੀ, ਇਹ ਨਾ ਜਦੋਂ ਕਾਰਨੇ ਸਾਹਿਬ ਆਏ ਨੇ, ਇਹ ਆਉਣ ਤੋਂ ਪਹਿਲਾਂ ਹੀ ਜਦੋਂ ਤੇਜ਼ ਸੀਗੇ ਨਾ ਪ੍ਰਾਈਮ ਮਿਨਿਸਟਰ, ਜਿੱਦੇ ਬਣੇ ਸੀ MP ਬਣਨ ਤੋਂ ਪਹਿਲਾਂ ਹੀ ਜਿਹੜੇ ਸਾਰੇ ਮੁੱਦੇ ਖੋਲ੍ਹੇ ਸੀ ਦੂਜਿਆਂ ਦੇ, ਤਾਂ ਹੁਣ ਵੀ ਜਿੱਦਾਂ ਹੁਣ ਵੀ ਕਹਿੰਦੇ ਉਹ ਕੰਮ ਸਾਰੇ ਉਹ ਕਰ ਰਹੇ ਨੇ ਹੌਲੀ ਹੌਲੀ।
ਹੂੰ ਹੂੰ
ਉਹਨਾਂ ਨੇ ਇੱਕ ਰੋਡ ਸੇਫਟੀ ਤੇ ਪਲੱਸ ਪਬਲਿਕ ਸੇਫਟੀ ਲਈ ਇੱਕ ਚਾਰ ਰੂਲ ਜਿਹੜੇ ਜੂਨ ਮਹੀਨੇ ਤੋਂ ਸ਼ੁਰੂ ਹੋ ਜਾਣੇ ਆ, ਤੇ ਇਹਦੇ ਨਾਲ ਰੋਡ ਸੇਫਟੀ ਤਾਂ ਹੋ ਜੂਗੀ, ਪਰ ਕਈਆਂ ਨੂੰ ਥੋੜ੍ਹਾ ਜਿਹਾ ਅਜੀਬ ਵੀ ਲੱਗੇਗਾ, ਕਿਉਂਕਿ ਨੌਜਵਾਨਾਂ ਦੀ ਜਿਹੜੀਆਂ ਅਸਲੀ ਪਸੰਦ ਸੀ ਉਹ ਚੱਕਣ ਨੂੰ ਫਿਰਦੇ।
ਹੂੰ ਹੂੰ ਹੂੰ
ਪਹਿਲਾਂ ਤਾਂ ਉਹਨਾਂ ਨੇ ਇਹ ਕਿਹਾ ਵੀ ਜਿਹੜਾ 2000 ਤੋਂ ਪੁਰਾਣੀ ਗੱਡੀ, ਜਿੱਦਾਂ ਕਈ ਲੋਕ ਕਰਦੇ ਵੀ ਚਲੋ ਮਾੜਾ ਮੋਟਾ ਹੀ ਜਾਣਾ ਹੈ, ਗੱਡੀ ਕੈਸ਼ ਤੇ 2-4 ਹਜ਼ਾਰ ਦੀ ਖਰੀਦ ਲੈਂਦੇ ਆ ਪੁਰਾਣੀ, ਉਹ ਕਹਿੰਦੇ ਵੀ 2000 ਤੋਂ ਪੁਰਾਣੀ ਗੱਡੀ ਜਿਹੜੀ ਆ ਹੁਣ ਰੋਡ ਤੇ ਨਹੀਂ ਆਊਗੀ।
ਹੂੰ ਹੂੰ
ਵੀ ਨਵੀਂ ਗੱਡੀ ਕੋਈ ਫਿਰ ਵੀ ਚਲੋ 25 ਸਾਲ ਹੋ ਗਏ ਨਾ, ਕਹਿੰਦੇ ਗੱਡੀ ਜਿਹਨੇ ਸਰਵ ਕਰਨੀ ਕਰ ਗਈ,
ਆਹੋ, ਫਿਰ ਏਦਾਂ ਨਾ ਫਿਰ ਨਾਲੇ ਇਹਦੇ ਨਾਲ ਜਿਹੜਾ ਤਾਂ ਹੀ ਗੱਡੀਆਂ ਹੋਰ ਬਣਨਗੀਆਂ ਨਵੀਆਂ, ਤੇ ਉਧਰ ਬੂਸਟ ਉਧਰ ਨੂੰ ਹੋ ਗਿਆ, ਬਿਹਾਈਂਡ ਦਾ ਸੀਨ ਕੁਝ ਹੋਰ ਵੀ ਹੁੰਦਾ ਆ।
ਨਵੀਆਂ ਨਵੀਆਂ ਬਣਨਗੀਆਂ। ਪਰ ਕਹਿਣ ਦਾ ਮਤਲਬ ਉਹਨਾਂ ਦਾ ਇਹ ਆ ਵੀ ਜਿਹੜੀ ਰੋਡ ਸੇਫਟੀ ਹੋ ਜੂਗੀ, ਕੋਈ ਗੱਡੀ ਪੁਰਾਣੀ ਆ ਉਹ ਸਹੀ ਨਹੀਂ ਹੁੰਦੀ ਨਾ।
ਹਾਂਜੀ
ਤੇ ਦੂਜਾ ਭਾਜੀ ਉਹਨਾਂ ਨੇ ਇਹ ਕਿਹਾ ਵੀ ਜਿਹੜਾ ਟਿੰਟਿੰਗ ਹੁੰਦੀ ਨਾ, ਤੋ ਜਿਹੜੀ ਉਹ ਕਹਿੰਦੇ ਵੀ ਜਿਹੜੀ ਮੋਰਲੀ ਜਿਹੜੀ ਡਰਾਈਵਰ ਸਾਈਡ ਜਿਹੜੇ ਸ਼ੀਸ਼ੇ ਹੁੰਦੇ ਉਹ ਤਾਂ ਹੈ ਹੀ ਨਹੀਂ ਨਾ ਟਿੰਟ, ਤੁਸੀਂ ਕਰਾ ਹੀ ਨਹੀਂ ਸਕਦੇ।
ਹਾਂਜੀ। ਹੂੰ ਹੂੰ
ਚਲੋ ਕਈਆਂ ਨੇ ਕਰਾਏ ਵੀ ਹੋਣਗੇ, ਪਰ ਜਿਹੜੀ ਬੈਕ ਪੈਸੇਂਜਰ ਸਾਈਡ ਦੀ ਸੀਟ ਸੀ ਨਾ, ਉਹਨੂੰ ਵੀ ਕਹਿੰਦੇ ਲੋਕ ਬਿਲਕੁਲ ਕਾਲਾ ਕਰਾ ਲੈਂਦੇ ਸੀ, ਉਹਨੂੰ ਉਹਦੀ ਛੂਟ ਸੀ ਪਹਿਲਾਂ।
ਹੂੰ ਹੂੰ
ਹੁਣ ਉਹ ਕਹਿੰਦੇ ਵੀ ਜਿਹੜਾ 5% ਤੱਕ ਕਾਲਾ ਲੈ ਜਾਂਦੇ ਸੀ ਨਾ, ਉਹਨੂੰ ਹੁਣ ਉਹ ਜੂਨ ਮਹੀਨੇ ਤੋਂ ਬਾਅਦ ਉਹਨੂੰ ਹਟਾਉਣਾ ਪਊਗਾ, ਨਹੀਂ ਤਾਂ ਉਹਦਾ ਵੀ ਚਲਾਨ ਹੋਊਗਾ, ਕਿਉਂਕਿ ਉਹ ਵੀ ਸੇਫਟੀ ਰੱਖਿਆ ਗਿਆ ਵੀ ਕਈ ਵਾਰੀ ਪਿੱਛੇ ਕੀ ਆ, ਕੌਣ ਕਿੱਥੇ ਜਾ ਰਿਹਾ ਵਾ ਨਾ, ਦਿਖਦਾ ਨਹੀਂ।
ਹੂੰ ਯਾ
ਤੋ ਉਹ ਕੀਤੀ ਹੈ ਜੀ। ਇੱਕ ਉਹਨਾਂ ਨੇ ਤੀਜਾ ਨੰਬਰ ਤੇ ਉਹ ਕੀਤਾ ਵੀ ਜਿਹੜੇ ਟਰੱਕ ਲਿਫਟ ਕਰ ਲੈਂਦੇ ਸੀਗੇ ਤੇ ਉਹਦੇ ਵਿੱਚ ਬਹੁਤ ਅਜੀਬ ਜਿਹੇ ਲੱਗਦੇ ਸੀਗੇ ਨਾ, ਉਹ ਕਹਿੰਦੇ ਵੀ ਜਿਹੜਾ ਟਰੱਕ ਮੈਨੂਫੈਕਚਰ ਦੇ ਵਿੱਚ ਜਿੰਨਾ ਉੱਚਾ ਆਉਂਦਾ ਉਹ ਉਨਾ ਹੀ ਉੱਚਾ ਰਹੂਗਾ, ਉਹਨੂੰ ਹੋਰ ਉੱਚਾ ਨਹੀਂ ਚੱਕਣਾ।
ਹੂੰ ਹੂੰ ਬਿਲਕੁਲ, ਉਹ ਸਾਰਾ ਕੁਝ ਸੇਫਟੀ ਰੀਜ਼ਨ ਦੇ ਵਿੱਚ ਸਾਰੀਆਂ ਗੱਲਾਂ ਹੁੰਦੀਆਂ ਨੇ।
ਉਹ ਕਹਿੰਦੇ ਦੋਨੇ ਪਾਸੇ ਸੇਫਟੀ ਆ, ਇੱਕ ਤਾਂ ਉਹ ਚਲਾਉਣ ਵਾਲੇ ਦੀ ਸੇਫਟੀ ਆ ਤੇ ਦੂਜੇ ਪਾਸੇ ਸੇਫਟੀ, ਕਿਉਂਕਿ ਉਹ ਕਹਿੰਦੇ ਵੀ ਜਿਹੜਾ ਟਰੱਕ ਡਿਜ਼ਾਈਨ ਹੋਇਆ, ਪਾਸ ਹੋਇਆ, ਉਹ ਇੰਨੇ ਕਿਉਂਕਿ ਫੁੱਟ ਫੁੱਟ ਚੱਕੇ ਹੁੰਦੇ ਲੋਕਾਂ ਨੇ ਤੇ ਟਾਇਰ ਵੀ ਵੱਡੇ ਪਵਾ ਲੈਂਦੇ, ਉਹ ਮਨਾ ਹੋ ਜਾਊਗਾ।
ਬਿਲਕੁਲ। ਹਾਂਜੀ, ਬਿਲਕੁਲ।
ਤੇ ਨਾਲ ਦੀ ਨਾਲ ਇੱਕ ਚੌਥੀ ਜਿਹੜੀ ਬਹੁਤ ਵਧੀਆ ਗੱਲ ਆ ਲੱਗਦੀ ਵੀ ਆ, ਪਰ ਇਹ ਕਈ ਵਾਰੀ ਇੱਦਾਂ ਵੀ ਲੱਗਦਾ ਵਾ ਵੀ ਸਰਕਾਰ ਜਿਹੜੀ ਆ ਉਹ ਕੰਟਰੋਲ ਵੀ ਕਰਨਾ ਚਾਹੁੰਦੀ ਆ ਹੇਟ ਸਪੀਚਾਂ ਤੇ, ਵੀ ਉਹ ਕਹਿੰਦੇ ਜਿੱਦਾਂ ਫੇਸਬੁੱਕ 'ਤੇ ਤੁਹਾਨੂੰ ਕੋਈ ਕਮੈਂਟ ਕਰਦਾ ਆ, ਉਹ ਫੇਸਬੁੱਕ ਤੇ ਜਾਂ ਕਿਸੇ ਵੀ ਸੋਸ਼ਲ ਮੀਡੀਆ ਤੇ ਅਗਰ ਤੁਹਾਡੇ ਤੇ ਕੋਈ ਹੇਟ ਸਪੀਚ ਕਰਦਾ ਵਾ, ਗਲਤ ਬੋਲਦਾ ਵਾ, ਬਿਆਨੀ ਕਰਦਾ, ਤੇ ਉਹ 'ਤੇ ਕਹਿੰਦੇ ਵੀ ਹੁਣ ਕਾਰਵਾਈ ਹੋ ਸਕਦੀ।
ਹੂੰ ਹੂੰ ਠੀਕ।
ਇੱਦਾਂ ਨਹੀਂ ਆਪਾਂ ਕਹਿੰਦੇ ਪੱਲਾ ਝਾੜ ਸਕਦੇ ਵੀ ਇਹ ਤਾਂ ਮੇਰੀ ਫਰੀਡਮ ਆਫ ਸਪੀਚ ਆ, ਉਹ ਵੀ ਸੈਂਸਰ ਹੋ ਜੂਗੀ ਇਹਦੇ ਵਿੱਚ।
ਹਾਂਜੀ, ਬਿਲਕੁਲ ਬਿਲਕੁਲ।
ਪਰ ਕਈ ਕਹਿਣ ਵਾਲੇ ਤਾਂ ਇਹ ਕਹਿੰਦੇ ਨੇ ਵੀ ਵਧੀਆ ਗੱਲ ਆ, ਪਰ ਕਈ ਇਹ ਕਹਿੰਦੇ ਵੀ ਸਰਕਾਰ ਜਿਹੜੀ ਆ ਉਹ ਲੋਕਾਂ ਦੇ ਬੋਲਣ ਤੇ ਵੀ ਕੰਟਰੋਲ ਕਰਨਾ।
ਨਹੀਂ, ਵਧੀਆ। ਨਹੀਂ, ਦੇਖੋ ਹੁਣ ਚੰਗਾ ਬੋਲੋ ਨਾ, ਜਿਹੜਾ ਬੋਲਣ ਨਾਲ ਕੋਈ ਅੱਗੇ ਪ੍ਰੋਬਲਮ ਕ੍ਰੀਏਟ ਹੋਵੇ, ਉਹ ਬੋਲਣਾ ਹੀ ਨਹੀਂ ਚਾਹੀਦਾ।
ਪਰ ਪੰਗਾ ਇਹ ਆ ਵੀ ਚੰਗਾ ਕਿ ਕੌਣ ਡਿਸਾਈਡ ਕਰੂਗਾ ਚੰਗਾ?
ਫਿਰ ਸਰਕਾਰ ਨੇ ਕੈਪ ਲਾਤਾ ਨਾ ਵੀ ਆਹ ਗੱਲਾਂ ਚੰਗੀਆਂ ਹੈਗੀਆਂ, ਨਹੀਂ ਹੈਗੀਆਂ, AI ਆਪੇ ਡਿਸਾਈਡ ਕਰ ਲਊਗੀ।
ਤੇ ਉਹ ਹੋ ਸਕਦਾ ਵੀ ਸਰਕਾਰ ਦੇ ਖਿਲਾਫ ਬੋਲਣਾ ਵੀ ਉਹ AI ਉਹ 'ਚ ਆ ਜਾਏ।
ਹਾਂ, ਫਿਰ ਉਹ ਗੱਲ ਮਾੜੀ ਹੋ ਜਾਊਗੀ।
ਉਹੀ ਤਾਂ ਗੱਲ ਹੈ ਨਾ। ਸੋ ਹਰ ਚੀਜ਼ ਦੇ ਵਿੱਚ ਚੰਗਾ ਤੇ ਮਾੜਾ ਹੁੰਦਾ ਆ। ਬਾਕੀ ਚਲੋ ਦੇਖਦੇ ਆ ਇਹ ਕੁਛ ਚੋਂ ਇਹਦੇ ਚੰਗੇ ਮਾੜੇ ਜਿਹੜੇ ਵੀ ਅਸਰ ਹੋਣਗੇ, ਤੇ ਉਹ ਆਪਾਂ ਦਰਸ਼ਕਾਂ ਤੋਂ ਜ਼ਰੂਰ ਜਾਣਨਾ ਚਾਹੁੰਦੇ ਆ ਵੀ ਅਗਰ ਤੁਸੀਂ ਵੀ ਇਹਦੇ ਬਾਰੇ ਕੋਈ ਰਿਵਿਊ ਦੇਣਾ ਚਾਹ ਰਹੇ ਹੋ ਵੀ ਜਿਹੜੇ ਇਹ ਰੂਲ ਜਿਹੜੇ ਚੇਂਜ ਹੋਣ ਲੱਗੇ ਨੇ, ਇਹ ਕਿੰਨੇ ਕੁ ਫਾਇਦੇਮੰਦ ਨੇ ਜਾਂ ਤੁਹਾਡਾ ਕੀ ਵਿਚਾਰ ਆ, ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।
ਬਿਲਕੁਲ। ਤੇ ਸਾਡਾ ਜਿਹੜਾ ਅੱਜ ਦਾ ਸੈਗਮੈਂਟ ਸੀਗਾ, ਇਹ ਸਾਡੇ ਸਪਾਂਸਰ ਸਵਿਫਟ ਇਮੀਗ੍ਰੇਸ਼ਨ ਵੱਲੋਂ ਸਪਾਂਸਰ ਕੀਤਾ ਗਿਆ ਪ੍ਰੋਗਰਾਮ ਸੀਗਾ, ਕਿਉਂਕਿ ਬਿਨਾਂ ਇਹਨਾਂ ਬਿਜ਼ਨਸਮੈਨ ਜਿਹੜੇ ਸਾਡੇ ਵੀਰ ਭੈਣ ਹੈਗੇ, ਆਪਾਂ ਨਹੀਂ ਚੱਲ ਸਕਦੇ। ਸਾਨੂੰ ਬਹੁਤ ਸਪੋਰਟ ਕਰਦੇ ਨੇ। ਤੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਇਮੀਗ੍ਰੇਸ਼ਨ ਦੇ ਸੰਬੰਧੀ ਕੋਈ ਜਾਣਕਾਰੀ ਲੈਣੀ ਹੈ ਤੇ ਜਾਂ ਕੋਈ ਵੈਸੇ ਕਿਸੇ ਨੂੰ ਅਪਲਾਈ ਕਰਨਾ ਜਾਂ ਕਿਹੜੇ ਰੂਲ ਨਵੇਂ ਆ ਗਏ ਨੇ ਉਹ ਜਾਣਕਾਰੀ ਲੈਣੀ ਹੈ, ਤੁਸੀਂ ਇਹਨਾਂ ਨੂੰ ਨੀਚੇ ਆ ਰਹੇ ਸਕਰੀਨ ਤੇ ਨੰਬਰਾਂ ਤੇ ਤੁਸੀਂ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ ਜਾਂ ਇਹਨਾਂ ਨੂੰ ਈਮੇਲ ਕਰ ਸਕਦੇ ਹੋ।
ਬਿਲਕੁਲ ਜੀ, ਪਰ ਇੱਕ ਵਾਰ ਫਿਰ ਆਪਾਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਆਉਣ ਵਾਲੇ ਵੀਕਐਂਡ ਤੇ ਕੈਲਗਰੀ ਤੇ ਉਸ ਤੋਂ ਅਗਲੇ ਵੀਕਐਂਡ ਤੇ Edmonton ਵਿੱਚ ਨਗਰ ਕੀਰਤਨ ਹੋ ਰਿਹਾ, ਉੱਥੇ ਅਸੀਂ ਵੀ ਸ਼ਾਮਲ ਹੋਵਾਂਗੇ ਤੇ ਸਾਰਿਆਂ ਨੂੰ ਵੀ ਹੁੰਮ ਹੁਮਾ ਕੇ ਪਹੁੰਚਣ ਦਾ ਸੱਦਾ ਦਿੱਤਾ ਜਾਂਦਾ ਹੈ।
ਤੇ ਅੱਜ ਵਾਸਤੇ ਇਤਨਾ ਹੀ। ਕੱਲ੍ਹ ਨੂੰ ਇੱਕ ਵਾਰੀ ਫੇਰ ਨਵੀਆਂ ਗੱਲਾਂ, ਨਵੀਆਂ ਖਬਰਾਂ ਨਾਲ ਤੁਹਾਡੇ ਨਾਲ ਰੂਬਰੂ ਹੋਵਾਂਗੇ ਤੇ ਸਾਨੂੰ ਦਿਓ ਇਜਾਜ਼ਤ। ਦੇਖਦੇ ਰਹੋ BTV BROADCASTING। ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਰੱਬ ਰਾਖਾ।
ਰੱਬ।